ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਟੇਢੀਆਂ ਬੇਲਾਂ ਵਾਲਾ ਡਿਜ਼ਾਈਨ ਲੈ ਕੇ ਆਏ ਹਾਂ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਪਹਿਲਾਂ ਆਪਾਂ ਕੋਈ ਵੀ ਬਾਰਡਰ ਬਣਾ ਲਿਓ, ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਸਾਈਡਾਂ ਤੇ 10-10 ਕੁੰਡੇ ਰੱਖਣੇ ਆ। ਇਧਰਲੀ ਸਾਈਡ 10, ਇਧਰਲੀ ਸਾਈਡ ਆਪਾਂ ਘੱਟ ਵੀ ਰੱਖ ਸਕਦੇ ਹਾਂ ਤੇ ਵਿਚਕਾਰ ਤਾਂ ਆਪਣੇ 7-7 ਹੀ ਰਹਿਣਗੇ। ਪਹਿਲਾਂ ਤਾਂ ਆਪਾਂ ਬਿਨਾਂ ਬੁਣੇ ਉਤਾਰਾਂਗੇ। ਪਹਿਲਾਂ ਆਪਾਂ ਸ਼ੁਰੂ 'ਚ ਡਿਜ਼ਾਈਨ ਪਾਤਾ ਸੀ, ਇੱਕ ਵਾਰ ਤਿੰਨ ਬਣਦੇ ਆ, ਇੱਕ ਵਾਰ ਦੋ ਬਣਦੇ ਆ। ਹੁਣ ਆਪਾਂ ਇਹ ਸ਼ੁਰੂ 'ਚ ਡਿਜ਼ਾਈਨ ਪਾਤਾ ਸੀ, ਹੁਣ ਆਪਾਂ ਵਿਚਾਲੇ ਬਣਾਉਣਾ। ਜਿਹੜੀ ਇਹ ਫਲੀ ਤੇ ਇਹ ਫਲੀ ਦੇ ਵਿਚਾਲੇ ਧਾਗੇ ਰਹਿਣਗੇ, ਉਹ ਆਪਾਂ ਚਾਰ ਕੁੰਡੇ ਇੱਧਰ ਛੱਡ ਦਾਂਗੇ, ਚਾਰ ਇੱਧਰ, ਜਿਹੜੇ ਦੋ ਵਿਚਾਲੇ ਰਹਿਣਗੇ ਉਹਨਾਂ ਦੇ ਉੱਪਰ ਆਪਾਂ ਇਹ ਡਿਜ਼ਾਈਨ ਬਣਾਵਾਂਗੇ। ਇਹ ਫਲੀ ਦੇ ਹਿਸਾਬ ਨਾਲ ਇੱਕ ਹੋ ਗਿਆ, ਇਹ 2, 3, 4। 4 ਤੋਂ ਬਾਅਦ ਆਪਾਂ ਜਿਹੜੇ ਦੋ ਕੁੰਡੇ ਨੇ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਸਿਲਾਈ ਤੇ ਚੜਾ ਲਾਂਗੇ ਪਹਿਲਾਂ, ਫਿਰ ਦੁਬਾਰਾ ਇਸੇ ਸਿਲਾਈ ਤੇ ਚੜਾ ਕੇ 2 ਦਾ 1 ਕਰ ਦਾਂਗੇ। ਜਾਲੀ ਪਾਵਾਂਗੇ ਤੇ 7 ਕੁੰਡੇ ਸਿੱਧੇ ਬੁਣਾਂਗੇ। 1, 2, 3, 4, 5, 6, 7। ਉਸ ਤੋਂ ਬਾਅਦ ਇਹ ਆਪਣੇ ਆਪ ਆਪਣਾ ਸਹੀ ਆਈ ਜਾਊਗਾ। ਸਿਰਫ ਇੱਕ ਵਾਰ ਰੱਖਣਾ, ਉਦੋਂ ਬਾਅਦ 7 ਕੁੰਡੇ ਬੁਣ ਲਏ। ਹੁਣ ਫਿਰ ਉਸ ਤਰ੍ਹਾਂ ਦੋ ਕੁੰਡਿਆਂ ਨੂੰ ਪਹਿਲਾਂ ਆਪਾਂ ਇਸ ਤਰ੍ਹਾਂ ਉਤਾਰਾਂਗੇ, ਫਿਰ ਇਸੇ ਸਿਲਾਈ ਤੇ ਦੁਬਾਰਾ ਚੜਾ ਕੇ 2 ਦਾ 1 ਕਰਾਂਗੇ। ਬੈਕ ਸਾਈਡ ਤੋਂ ਹੀ ਹੁਣ ਜਾਲੀ ਪਾਵਾਂਗੇ, ਫਿਰ 1, 2, 3, 4, 5, 6, 7। ਲਾਸਟ ਤੇ ਆਪਣੇ ਕੋਲ ਤਿੰਨ ਬਚਦੇ ਆ। ਜੇ ਜਦੋਂ ਆਪਣੇ ਕੋਲ ਇਹ ਵੱਧ ਕੁੰਡੇ ਹੋਣਗੇ, ਮਤਲਬ ਦੁਬਾਰਾ ਡਿਜ਼ਾਈਨ ਸ਼ੁਰੂ ਹੋਊ, ਤਾਂ ਇੱਥੇ ਡਿਜ਼ਾਈਨ ਸ਼ੁਰੂ ਹੋ ਜੂ। ਹੁਣ ਇਹਨਾਂ ਨੂੰ ਤਿੰਨਾਂ ਨੂੰ ਸਿੱਧੇ ਬੁਣ ਲਾਂਗੇ। ਤੁਹਾਨੂੰ ਬਣਿਆ ਹੋਇਆ ਦਿਖਾਵਾਂਗੇ, ਬਹੁਤ ਪਿਆਰਾ ਲੱਗਦਾ। ਬੈਕ ਸਾਈਡ ਇਹਦੀ ਹਰ ਵਾਰ ਉਲਟੀ ਲੰਘੂ। 6 ਸਲਾਈਆਂ ਦਾ ਡਿਜ਼ਾਈਨ ਆ ਇਹ। ਆਪਾਂ ਦੂਜੀ ਸਿਲਾਈ ਤੇ ਆ ਗਏ ਤੇ ਬਹੁਤ ਹੀ ਪਿਆਰਾ ਤੇ ਸੌਖਾ ਸੋਹਣਾ ਡਿਜ਼ਾਈਨ ਆ। ਆਲ ਪ੍ਰੋਜੈਕਟ ਡਿਜ਼ਾਈਨ ਆ, ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਆ। ਬਹੁਤ ਸੋਹਣਾ ਬਣ ਕੇ ਆਊਗਾ ਤੇ ਜਲਦੀ ਜਲਦੀ ਬਣਦਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ। ਤੀਜੀ ਸਿਲਾਈ 'ਚ ਆਪਾਂ ਜਿੱਥੇ ਤੱਕ ਆਪਣਾ 2 ਦਾ 1 ਕੀਤਾ ਹੋਇਆ, ਉੱਥੇ ਤੱਕ ਆਪਾਂ ਸਾਰੇ ਕੁੰਡੇ ਸਿੱਧੇ ਬੁਣਾਂਗੇ, ਜਿੱਥੇ ਤੱਕ ਆਪਣੀ ਫਲੀ ਹੈ। ਹੁਣ ਆਪਾਂ ਇਹ ਜਾਲੀ ਵਾਲਾ ਕੁੰਡਾ ਛੱਡ ਕੇ ਇਹ ਫਲੀ ਵਾਲਾ ਤੇ ਇੱਕ ਇੱਧਰੋਂ ਕੁੰਡਾ ਵਿੱਚ ਨਾਲ ਰਲਿਆ ਕਰੂਗਾ। ਦੋ ਕੁੰਡਿਆਂ ਨੂੰ ਉਸੇ ਤਰ੍ਹਾਂ ਉਤਾਰਾਂਗੇ ਤੇ ਫਿਰ ਇਹਨੂੰ 2 ਦਾ 1 ਕਰਾਂਗੇ, ਫਿਰ ਜਾਲੀ ਪਾਵਾਂਗੇ। ਜਾਲੀ ਵਾਲਾ ਕੁੰਡਾ ਫਿਰ ਇੱਧਰ ਕੁੰਡਿਆਂ 'ਚ ਰਲ ਜੂਗਾ। 1, 2, 3, 4, 5, 6, 7।
7 ਤੋਂ ਬਾਅਦ ਉਸ ਤਰ੍ਹਾਂ ਇਹ ਦੋ ਕੁੰਡੇ ਫੇਰ ਉਤਾਰਾਂਗੇ, ਇਹਨਾਂ ਨੂੰ ਇਸ ਤਰ੍ਹਾਂ ਦੋ ਦਾ ਇੱਕ ਕਰ ਦਾਂਗੇ ਕੁੰਡਾ ਕਰਕੇ, ਜਾਲੀ ਵਾਲਾ ਕੁੰਡਾ ਫੇਰ ਦੁਬਾਰਾ 1, 2, 3, 4, 5, 6, 7 ਤੇ ਲਾਸਟ ਵਾਲੇ ਨੂੰ ਆਪਾਂ ਸਿੱਧੇ ਬੁਣ ਲਾਂਗੇ। ਹੁਣ ਆਪਾਂ ਚੌਥੀ ਸਿਲਾਈ ਤੇ ਆ ਗਏ, ਦੋ ਸਿਲਾਈਆਂ ਹੋਰ ਰਹਿ ਗਈਆਂ। 6 ਸਿਲਾਈਆਂ ਦਾ ਡਿਜ਼ਾਈਨ ਆ ਇਹ। ਇਹੀ 6 ਸਿਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਂਦੀਆਂ ਨੇ। ਇੱਕ ਵਾਰ ਇਹ ਵੱਧ ਬਣਦੀਆਂ ਨੇ ਫਲੀਆਂ, ਉਸ ਤੋਂ ਬਾਅਦ ਇੱਕ ਵਾਰ ਘੱਟ ਬਣਦੀਆਂ। ਜਿਵੇਂ ਇਹ ਪਹਿਲੀ ਵਾਰ 'ਚ 3 ਬਣਾਈਆਂ ਹੋਈਆਂ ਨੇ, ਹੁਣ 2 ਬਣਨਗੀਆਂ, ਫੇਰ ਦੁਬਾਰਾ 3, ਫੇਰ ਦੁਬਾਰਾ 2। ਇਸ ਤਰ੍ਹਾਂ ਇਹਨੂੰ ਆਪਾਂ ਸਾਰਿਆਂ ਨੂੰ ਬੈਕ ਸਾਈਡ ਤਾਂ ਹਰ ਵਾਰ ਇਹਦੀ ਇਸ ਤਰ੍ਹਾਂ ਹੀ ਲੰਘੂਗੀ ਉਲਟਾ ਉਲਟਾ ਬੁਣ ਕੇ, ਸਿਰਫ ਸਿੱਧੀ ਸਾਈਡ ਹੀ ਆ। ਬਿਲਕੁਲ ਸੌਖਾ ਡਿਜ਼ਾਈਨ ਆ, ਹਰੇਕ ਕੋਈ ਬਣਾ ਸਕਦਾ ਹੈਗਾ। ਹੁਣ ਆਪਾਂ ਆ ਗਏ ਪੰਜਵੀਂ ਸਿਲਾਈ ਤੇ। ਹੁਣ ਆਪਾਂ ਕੀ ਕਰਨਾ, ਜਿੱਥੇ ਤੱਕ ਆਪਣੀ ਫਲੀ ਆ ਉੱਥੇ ਤੱਕ ਆਪਾਂ ਇਹਨਾਂ ਨੂੰ ਸਿੱਧੇ ਬੁਣਾਂਗੇ। ਇਹ ਆਪਣਾ ਫਲੀ ਵਾਲਾ ਹੋ ਗਿਆ ਇੱਕ ਕੁੰਡਾ, ਇੱਕ ਕੁੰਡਾ ਆਪਾਂ ਇਧਰੋਂ ਨਾਲ ਲਾਉਣਾ ਹੁੰਦਾ। ਇਹਨਾਂ ਦੋ ਨੂੰ ਇਸ ਤਰ੍ਹਾਂ ਉਤਾਰ ਕੇ ਇੱਥੇ ਦੁਬਾਰਾ ਚੜਾ ਕੇ 2 ਦਾ 1 ਜਾਲੀ ਪਾਈ, ਇਹ ਜਾਲੀ ਵਾਲਾ ਹੁਣ ਇੱਧਰ ਰਲ ਜੂਗਾ, ਪਹਿਲਾਂ ਵਾਲੀ ਵਾਲਾ 7 ਬੁਣਾਂਗੇ। ਦੁਬਾਰਾ ਫਿਰ ਉਸ ਤਰ੍ਹਾਂ ਇਹਨਾਂ ਨੂੰ ਉਤਾਰ ਕੇ ਇੱਧਰ ਚੜਾ ਕੇ 2 ਦਾ 1 ਜਾਲੀ ਪਾਵਾਂਗੇ, ਫਿਰ 7 ਕੁੰਡੇ ਬੁਣਾਂਗੇ। 1, 2, 3, 4, 5, 6 ਤੇ 7। ਲਾਸਟ ਵਾਲੇ ਆਪਾਂ ਸਾਰੇ ਸਿੱਧੇ ਬੁਣ ਲਾਂਗੇ। ਹੁਣ ਇਹ ਆਪਣਾ ਕੁੰਡਾ ਉੱਧਰ ਜਾਈ ਜਾਂਦਾ, ਇਸ ਕਰਕੇ ਇੱਧਰ ਵਧੀ ਜਾਂਦੇ ਆ। ਬੈਕ ਸਾਈਡ ਇਹ ਛੇਵੀਂ ਸਿਲਾਈ ਆ, ਲਾਸਟ ਸਿਲਾਈ ਡਿਜ਼ਾਈਨ ਦੀ ਆਪਣੀ। ਇਹ ਇਸ ਤਰ੍ਹਾਂ ਆਪਾਂ ਇਹਨੂੰ ਉਲਟਾ ਹੀ ਬਣਾਵਾਂਗੇ। ਬਣਿਆ ਹੋਇਆ ਦਿਖਾਉਣੇ ਆਪਾਂ ਤੁਹਾਨੂੰ ਕਿਵੇਂ ਇਹ ਆਪਾਂ ਨੇ ਬਣਵਾਇਆ ਤੇ ਕਿਵੇਂ ਇਹ ਬਣ ਕੇ ਆਉਂਦਾ ਗਾ, ਕਿਸ ਤਰ੍ਹਾਂ ਦਾ ਇਹ ਸੋਹਣਾ ਲੱਗਦਾ।
ਇਹ ਆਪਣਾ 6 ਡਿਜ਼ਾਈਨਾਂ ਸਿਲਾਈਆਂ 'ਚ ਡਿਜ਼ਾਈਨ ਆਪਣਾ ਇਹ ਪੂਰਾ ਹੋ ਗਿਆ ਤੇ ਇਹੀ 6 ਸਿਲਾਈਆਂ ਦੁਬਾਰਾ ਦੁਬਾਰਾ ਰਿਪੀਟ ਹੋਈ ਜਾਣਗੀਆਂ। ਇਸ ਤਰ੍ਹਾਂ ਇਹ ਆਪਣਾ ਬਣ ਕੇ ਆਉਂਦਾ ਹੈਗਾ। ਹੁਣ ਆਪਾਂ ਨੇ ਕੀ ਕਰਨਾ, ਜਿਵੇਂ ਸ਼ੁਰੂ 'ਚ ਇਹ 3 ਪਾਏ ਸੀ, ਹੁਣ 2 ਪਾਏ ਸੀਗੇ, ਦੁਬਾਰਾ ਫਿਰ ਉੱਥੇ ਇੱਥੇ ਹੁਣ ਇਹਨਾਂ ਨੂੰ ਦੁਬਾਰਾ ਰੱਖ ਲਾਂਗੇ। ਇਸ ਤਰ੍ਹਾਂ ਹੀ ਇੱਧਰ ਦੁਬਾਰਾ ਟਿਕ ਜਾਣਗੇ। ਇਸ ਤਰ੍ਹਾਂ ਆਪਣਾ ਸ਼ੁਰੂ 'ਚ ਆਪਾਂ ਨੇ 10-10 ਕੁੰਡੇ ਰੱਖ, ਇੱਧਰਲੀ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਉਦੋਂ 10 ਕੁੰਡੇ ਰੱਖਣੇ ਹੈਗੇ, ਜਦੋਂ ਆਪਾਂ ਇਹ 3 ਪਾਉਣੇ ਨੀਚੋਂ ਤੋਂ। ਤੇ ਇਹ ਬੈਕ ਸਾਈਡ ਕੋਈ ਚੱਕਰ ਨਹੀਂ, ਕਿਉਂਕਿ ਇਹ ਇੱਧਰ ਨੂੰ ਘਟਦਾ ਘਟਦਾ ਜਾਂਦਾ ਗਾ, ਤਾਂ ਸ਼ੁਰੂ 'ਚ 10 ਰੱਖਣਾ, ਬੈਕ ਸਾਈਡ 'ਤੇ ਭਾਵੇਂ 7 ਰੱਖ ਸਕਦੇ ਹਾਂ ਜਾਂ ਇਸ ਤੋਂ ਬਾਅਦ 7 ਰੱਖ ਸਕਦੇ ਹਾਂ। ਤੇ ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।